ਹੈਲੋ,
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਜੀ?
ਐ ਵਧੀਆ, ਤੂੰ ਸੁਣਾ?
ਠੀਕ ਠਾਕ ਹੋ?
ਮੈਂ ਵਧੀਆ, ਖਿੱਚੀ ਜਾਂਦਾ ਕੰਮ?
ਬਸ ਬਸ ਜੀ, ਤੁਹਾਡੇ ਸਿਰ ਤੇ।
ਹਾਂ, ਕੀ ਬਣਿਆ?
ਹੋਰ ਬਸ ਜੀ, ਜਿਵੇਂ ਤੁਸੀਂ ਦੱਸਿਆ ਸੀ ਉਵੇਂ ਹੀ ਹੋਇਆ ਸਾਰਾ ਕੁਛ ਜੀ।
ਠੀਕ ਹੈ।
ਵੀ ਪਹਿਲਾਂ ਜਿਵੇਂ ਉਹਨਾਂ ਨੇ ਬੁਲਾ ਲਿਆ ਅੰਦਰ, ਵੀ ਕਹਿੰਦੇ ਤੁਸੀਂ ਆ- ਮਤਲਬ ਲਾਈਨਾਂ ਬੜੀਆਂ ਲੰਬੀਆਂ ਲੱਗ ਜਾਂਦੀਆਂ।
ਓਕੇ, ਪਹਿਲਾਂ ਤਾਂ ਸਟਾਰਟਿੰਗ ਤੋਂ ਕਰਦੇ ਹਾਂ ਆਪਾਂ।
ਵੀ
ਤੇ ਕਿੱਥੇ ਹੋਇਆ ਸੀ ਤੇਰਾ?
ਇਹ ਆਪਣਾ ਸੀ ਸਰ, ਜਿਹੜੀ ਸੈਕਟਰੀਏਟ ਹੈ ਨਾ ਜੀ, ਉਹਦੀ ਬੈਕ ਸਾਈਡ ਤੇ, ਜਿੱਥੇ ਬਿਆਸੀ ਆਰਮਡ ਬਟਾਲੀਅਨ, ਜਿੱਥੇ ਆਰਮ ਟ੍ਰੇਨਿੰਗ ਸੈਂਟਰ ਹੈ ਜੀ, ਉੱਥੇ ਉੱਥੇ ਹੋਇਆ ਸੀਗਾ।
ਹਾਂ। ਅੱਛਾ। ਓਕੇ।
ਤੇ ਪਹਿਲਾਂ ਬਾਹਰ ਹੀ ਬਾਹਰ ਹੀ ਨਾ, ਸਾਡਾ ਨੌ ਵਜੇ ਦਾ ਟਾਈਮ ਸੀਗਾ ਤੇ ਅਸੀਂ ਪੂਰੇ ਨੌ ਕੁ ਵਜੇ ਪਹੁੰਚ ਗਏ ਸੀਗੇ।
ਕਿੰਨੇ ਵਜੇ ਗਿਆ ਸੀ? ਹਾਂ। ਠੀਕ ਹੈ।
ਤੇ ਪਹਿਲਾਂ ਉਹ ਜਿੰਨੀਆਂ ਵੀ ਕੁੜੀਆਂ ਆਈਆਂ ਹੁੰਦੀਆਂ ਜੀ, ਪਹਿਲਾਂ ਉਹ ਸਾਰਾ ਕੁੜੀਆਂ ਦਾ ਕਰਦੇ ਆ।
ਹਾਂ।
ਬਾਕੀ ਜੇ ਬਾਅਦ ਚੋਂ ਵੀ ਆ ਜਾਂਦੇ, ਕਰਵਾਈ ਜਾਂਦੇ ਆ। ਬਾਕੀ ਉਹਨਾਂ ਨੂੰ ਇਹ ਹੁੰਦਾ ਵੀ ਕੁੜੀਆਂ ਦੂਰੋਂ ਆਈਆਂ ਹੋਣਗੀਆਂ ਤੇ ਵੀ ਨਾਲ ਵਾਪਸ ਉਵੇਂ ਚੱਲ ਜਾਣ ਘਰ।
ਅੱਛਾ।
ਤੇ ਪਹਿਲਾਂ ਜ਼ਿਆਦਾ ਉਹ ਟਰਾਈ ਕਰਦੇ ਆ ਵੀ ਕੁੜੀਆਂ ਨੂੰ ਪਹਿਲਾਂ ਕਰਦੇ, ਪਹਿਲਾਂ ਕੁੜੀਆਂ ਦਾ ਕਰਾਉਂਦੇ ਆ, ਫਿਰ ਹੌਲੀ ਹੌਲੀ ਜਿਵੇਂ ਵੀਹ ਵੀਹ ਕਰਕੇ ਜਾਂ ਦਸ ਦਸ ਕਰਕੇ, ਮਤਲਬ ਜਿੰਨੀਆਂ ਉਹਨਾਂ ਨੇ ਚੇਅਰਸ ਲਾਈਆਂ ਹੋਈਆਂ ਨਾ, ਉਨੀਆਂ ਚੇਅਰ ਦੇ ਹਿਸਾਬ ਤੇ ਵੀ ਕਈ ਗਿਆਰਾਂ ਲੱਗੀਆਂ ਸੀ, ਗਿਆਰਾਂ ਗਿਆਰਾਂ ਜਣੇ ਬੁਲਾ ਰਹੇ ਸੀ, ਵੀਹ ਲੱਗੀਆਂ ਹੋਈਆਂ ਸੀ, ਵੀਹ ਵੀਹ ਜਣੇ ਬੁਲਾ ਰਹੇ ਸੀਗੇ।
ਠੀਕ ਹੈ। ਹਾਂ। ਠੀਕ ਹੈ।
ਤੇ ਮਤਲਬ ਬੈਗ ਰੱਖਣ ਲਈ ਅੰਦਰ ਹੀ ਥੋੜੀ ਜਗ੍ਹਾ ਬਣੀ ਹੋਈ ਵੀ ਉੱਥੇ ਹੀ ਕਹਿੰਦੇ ਇੱਥੇ ਰੱਖ ਦੋ। ਤੇ ਫੋਨ ਆਪਾਂ ਅੰਦਰ ਮਤਲਬ ਲੈ ਕੇ ਜਾਣ ਦਿੰਦੇ ਸੀ। ਉਹ ਕਹਿੰਦੇ ਸੀ ਫੋਨ ਸਵਿਚ ਆਫ ਕਰ ਲਓ, ਤੇ ਫੋਨ ਅੰਦਰ ਲੈ ਕੇ ਜਾਣ ਦਿੰਦੇ ਸੀਗੇ।
ਠੀਕ ਹੈ। ਓਕੇ।
ਤੇ ਫਿਰ ਉਹਨਾਂ ਨੇ ਜਾ ਕੇ ਮਤਲਬ ਉੱਥੇ ਬਿਠਾ ਲਿਆ, ਤੇ ਮਤਲਬ ਫਿਰ ਉਹ ਕਹਿੰਦੇ ਵੀ ਉਹਨਾਂ ਨੇ ਦੋ ਫਾਰਮ ਦਿੱਤੇ, ਚੈੱਕ ਲਿਸਟ ਦਿੱਤੀ ਵੀ ਵੀ ਉਹਦੇ ਤੇ ਇਕੱਲਾ ਨਾਮ ਤੇ ਰੋਲ ਨੰਬਰ ਭਰਨਾ ਸੀ, ਤੇ ਕਹਿੰਦੇ ਜਿਹੜੇ ਜਿਹੜੇ ਡਾਕੂਮੈਂਟ ਕਲਿੱਕ ਹੋਈ ਜਾਣਗੇ ਤੇ ਉਹ ਉੱਥੇ ਟਿਕ ਕਰੀ ਜਾਣਗੇ।
ਓਕੇ।
ਤੇ ਡਾਕੂਮੈਂਟ ਬਸ ਉਹ ਜ਼ਿਆਦਾ ਮੰਗਦੇ ਨਹੀਂ ਸੀ। ਜੇ ਕੁੜੀਆਂ ਸੀਗੀਆਂ, ਉਹਨਾਂ ਨੂੰ ਪੰਜਾਬ ਰੈਜ਼ੀਡੈਂਸ ਦਾ ਵੀ ਚਾਹੀਦਾ ਸੀਗਾ।
ਹੂੰ। ਠੀਕ ਹੈ। ਪਹਿਲਾਂ ਤਾਂ ਆਪਾਂ ਡਾਕੂਮੈਂਟ ਕਲੀਅਰ ਕਰ ਲੈਣੇ ਆਪਾਂ, ਡਾਕੂਮੈਂਟ ਕਿਹੜੇ ਲੱਗਦੇ ਨੇ, ਠੀਕ ਆ, ਇਹਨਾਂ ਨੂੰ ਦੱਸ ਦੇ ਬੱਚਿਆਂ ਨੂੰ।
ਤੇ ਨਾਲ ਜਿਹੜਾ ਸਰ ਡਾਕੂਮੈਂਟ ਲੱਗਦੇ ਨੇ, ਮੰਨ ਚਲੋ ਇੱਕ ਆਧਾਰ ਕਾਰਡ, ਬਾਕੀ ਪੈ- ਵੈਸੇ ਲੱਗਦੇ ਤਾਂ ਉਹੀ ਨੇ ਜੋ ਜੋ ਅਪਲੋਡ ਕੀਤਾ, ਬਾਕੀ ਜੇ ਮੇਨ ਦੇਖਿਆ ਜਾਏ ਤਾਂ ਆਧਾਰ ਕਾਰਡ ਲੈ ਕੇ ਜਾਣਾ ਹੈ ਆਪਦਾ, ਤੇ ਇੱਕ ਨਾਲ ਆਈਡੀ ਪ੍ਰੂਫ ਹੋਰ ਲੈ ਜਾਓ।
ਠੀਕ ਹੈ।
ਕਈ ਵਾਰੀ ਮੰਗ ਲੈਂਦੇ ਆ, ਬਾਕੀ ਮੰਗਦੇ ਤਾਂ ਨਹੀਂ, ਬਾਕੀ ਕਈ ਵਾਰੀ ਲੋੜ ਪੈ ਜਾਂਦੀ ਜੇਕਰ ਇੱਕ ਚ ਥੋੜੀ ਜਿਹੀ ਦਿੱਕਤ ਹੋਏ ਤਾਂ।
ਠੀਕ ਹੈ।
ਤੇ ਪੈਨ ਕਾਰਡ ਲੈ ਜਾਓ ਜਾਂ ਵੋਟਰ ਕਾਰਡ, ਜੋ ਵੀ ਲੈ ਕੇ ਜਾਣਾ ਲੈ ਜਾਓ।
ਇੱਕ ਕੰਪਲਸਰੀ ਆ।
ਤੇ ਹਾਂ, ਇੱਕ ਤਾਂ ਕੰਪਲਸਰੀ ਕੰਪਲਸਰੀ ਹੈ ਨਾ।
ਠੀਕ ਹੈ।
ਤੇ ਉਸ ਤੋਂ ਬਾਅਦ ਦੂਸਰਾ ਸਭ ਤੋਂ ਪਹਿਲਾਂ ਉਹ ਚੈੱਕ ਕਰਦੇ ਆ ਕੈਟਾਗਰੀ ਦਾ ਸਰਟੀਫਿਕੇਟ। ਜੇ ਈ ਡਬਲਯੂ ਐਸ ਲਾਇਆ ਤਾਂ ਈ ਡਬਲਯੂ ਐਸ ਦਾ, ਜੇ ਬੀ ਸੀ ਦਾ ਲਾਇਆ ਬੀ ਸੀ ਦਾ, ਜੇ ਐਸ ਸੀ ਦਾ ਲਾਇਆ, ਜੋ ਵੀ ਕੈਟਾਗਰੀ ਹੈ ਤੁਹਾਡੀ, ਉਹਦਾ ਸਰਟੀਫਿਕੇਟ ਚੈੱਕ ਹੋਏਗਾ ਸਭ ਤੋਂ ਪਹਿਲਾਂ ਜੀ।
ਓਕੇ।
ਉਸ ਤੋਂ ਬਾਅਦ ਐਜੂਕੇਸ਼ਨ ਦੇ, ਮੰਨ ਕੇ ਚਲੋ ਜੇ ਤੁਸੀਂ ਟੈਂਥ ਪਲੱਸ ਟੂ ਦਾ ਤਾਂ ਹੋਣਾ ਹੀ ਹੋਣਾ ਹੈ, ਤੇ ਤੁਸੀਂ ਗ੍ਰੈਜੂਏਸ਼ਨ ਦਾ ਲਾਇਆ ਤੇ ਨਾਲ ਗ੍ਰੈਜੂਏਸ਼ਨ ਦਾ ਵੀ ਲੈ ਕੇ ਜਾਣਾ, ਉਹ ਵੀ ਚੈੱਕ ਕਰਦੇ ਆ।
ਹਾਂ। ਠੀਕ ਹੈ। ਜਿਵੇਂ ਕੋਈ ਬੱਚਿਆਂ ਨੇ ਹਨਾ, ਜਿਵੇਂ ਪਲੱਸ ਟੂ ਬੇਸ ਤੇ ਲਾਇਆ ਹੁੰਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਦੀ ਗ੍ਰੈਜੂਏਸ਼ਨ ਹੋ ਚੁੱਕੀ ਹੁੰਦੀ ਆ, ਉਹਨਾਂ ਦਾ ਤਾਂ ਕੋਈ ਮਤਲਬ ਹੀ ਨਹੀਂ ਹੈਗਾ ਹਨਾ ਉਹ ਡਾਕੂਮੈਂਟ ਗ੍ਰੈਜੂਏਸ਼ਨ ਲੈ ਕੇ ਜਾਣ ਦਾ।
ਤੇ ਹਾਂਜੀ, ਨਾ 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 ਨਾ, ਜੇ ਭਾਵੇਂ ਗ੍ਰੈਜੂਏਸ਼ਨ ਕੀਤੀ ਹੋਈ ਹੈ ਪਰ ਤੁਸੀਂ ਅਪਲੋਡ ਨਹੀਂ ਨਾ ਕਰਿਆ, ਫਿਰ ਨਹੀਂ ਲੈ ਕੇ ਜਾਣਾ।
ਹਾਂ, ਉਹਦਾ ਤਾਂ ਕੋਈ ਮਤਲਬ ਹੀ ਨਹੀਂ ਹੈਗਾ।
ਹਾਂਜੀ ਹਾਂਜੀ, ਸਿਰਫ ਉਹੀ ਬੱਚਿਆਂ ਨੇ ਗ੍ਰੈਜੂਏਸ਼ਨ ਦਾ ਸਰਟੀਫਿਕੇਟ ਵਿਖਾਣਾ ਹੈ ਜਿਹੜੇ ਮਤਲਬ ਜਿਨ੍ਹਾਂ ਨੇ ਅਪਲੋਡ ਕੀਤਾ ਹੋਇਆ, ਜਿਨ੍ਹਾਂ ਨੇ ਅਪਲੋਡ ਕੀਤਾ ਹੈ।
ਹੂੰ। ਜਿਨ੍ਹਾਂ ਨੇ ਅਪਲੋਡ ਕੀਤਾ ਹੋਇਆ, ਹਾਂ, ਬਸ ਉਹੀ ਲੈ ਕੇ ਜਾਣ ਬਸ।
ਔਰ ਜ਼ਿਆਦਾ ਡਾਕੂਮੈਂਟਸ ਨਾ ਹੀ ਲੈ ਕੇ ਜਾਣ, ਮਤਲਬ ਇਹੀ ਜਿਹੜੇ ਨੋਰਮਲ ਪੰਜ ਸੱਤ ਡਾਕੂਮੈਂਟਸ ਇਹੀ ਲੈ ਕੇ ਜਾਣ, ਕਿਉਂਕਿ ਬੰਦੇ ਨੂੰ ਉੱਥੇ ਸੰਭਾਲੇ ਨਹੀਂ ਜਾਂਦੇਗੇ।
ਬਿਲਕੁਲ ਬਿਲਕੁਲ ਬਿਲਕੁਲ। ਹਾਂ।
ਤੇ ਫੋਟੋ ਸਟੇਟ ਜ਼ਰੂਰ ਕਰਵਾ ਕੇ ਲੈ ਕੇ ਜਾਣ ਹਰ ਇੱਕ ਡਾਕੂਮੈਂਟ ਦੀਆਂ ਦੋ ਦੋ।
ਕਿੰਨੇ ਪਹਿਲਾਂ ਤਾਂ ਕਿੰਨੇ ਕਿੰਨੇ ਜਿਵੇਂ ਹਾਂ ਨਾਰਮਲ ਜੋ ਡਾਕੂਮੈਂਟ ਨੇ, ਪਹਿਲੀ ਤਾਂ ਗੱਲ ਜਿੰਨੇ ਡਾਕੂਮੈਂਟ ਤੁਸੀਂ ਅਪਲੋਡ ਕੀਤੇ ਨੇ ਉਹੀ ਡਾਕੂਮੈਂਟ ਹੀ ਤੁਹਾਡੇ ਲੱਗਣੇ ਨੇ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਜੇ ਤੁਸੀਂ ਉਹਨਾਂ ਚੋਂ ਅਪਡੇਟ ਕਰਾਇਆ ਹੋਇਆ ਕੋਈ, ਤਾਂ ਨਵਾਂ ਤੇ ਪੁਰਾਣਾ ਦੋਨੋਂ ਡਾਕੂਮੈਂਟ ਲੈ ਕੇ ਜਾਓ।
ਠੀਕ ਹੈ।
ਹਾਂਜੀ ਹਾਂਜੀ, ਉਹ ਤਾਂ ਉੱਥੇ ਇੰਨੇ ਉਹ ਨੇ ਨਾ, ਮੇਰੇ ਬ੍ਰਦਰ ਨੇ ਕੈਟਾਗਰੀ ਵਾਲੀ ਜਗ੍ਹਾ ਤੇ ਮੇ ਆਪਦੀ ਜਗ੍ਹਾ ਤੇ ਮੇਰੇ ਵਾਲਾ ਸਰਟੀਫਿਕੇਟ ਅਪਲੋਡ ਕਰ ਦਿੱਤਾ ਸੀਗਾ।
<laughs> ਅੱਛਾ।
ਉਹਨਾਂ ਨੇ ਇੱਕ ਛੋਟੀ ਜਿਹੀ ਐਪਲੀਕੇਸ਼ਨ ਲਿਖਵਾਈ ਤੇ ਉੱਥੇ ਹੀ ਉਹਨਾਂ ਨੇ ਕਰੈਕਸ਼ਨ ਕਰ ਦਿੱਤੀ ਵੀ ਮਤਲਬ ਉਸੇ ਟਾਈਮ।
ਓਕੇ ਓਕੇ ਓਕੇ, ਮਤਲਬ ਉੱਥੇ ਐਫੀਡੇਵਿਟ ਲਿਖਾ ਕੇ ਆਪਣਾ ਸਵੈ ਘੋਸ਼ਣਾ ਲਿਖਾ ਦਿੰਦੇ ਨੇ ਉੱਥੇ।
ਹਾਂ, ਉੱਥੇ ਹੀ ਉੱਥੇ ਹੀ। ਹਾਂ, ਜੇ ਮੰਨ ਕੇ ਚਲੋ ਤੁਹਾਡੇ ਕੋਲ ਕੋਈ ਡਾਕੂਮੈਂਟ ਨਹੀਂ ਵੀ ਹੈਗਾ ਨਾ, ਤੁਹਾਨੂੰ ਟਾਈਮ ਦੇ ਦਿੰਦੇ ਆ ਵੀ ਤੁਸੀਂ ਦਸ ਫਰਵਰੀ ਤੱਕ ਆ ਜਾਓ, ਜੋ ਜੇ ਦਿਨ ਵੀ ਤੁਸੀਂ ਆਉਣਾ ਚਾਹੁੰਦੇ ਹੋ ਆ ਜਾਓ ਤੇ ਆਪਦਾ ਕਰ ਦਿਓ।
ਠੀਕ ਹੈ। ਬਿਲਕੁਲ, ਹਾਲੇ ਤਾਂ ਪ੍ਰੋਸੈਸ ਹਾਲੇ ਟਾਈਮ ਪਿਆ।
ਜੇ ਤੁਹਾਡੇ ਕੋਲ ਕੋਈ ਨਹੀਂ ਵੀ ਡਾਕੂਮੈਂਟ ਹੈਗਾ, ਮੰਨ ਕੇ ਚਲੋ ਜਿਵੇਂ ਹੁਣ ਤੁਸੀਂ ਕੈਟਾਗਰੀ ਮੰਨ ਤੁਸੀਂ ਬੀ ਸੀ ਚ ਭਰਿਆ, ਤੁਹਾਡੇ ਕੋਲ ਬੀ ਸੀ ਦਾ ਸਰਟੀਫਿਕੇਟ ਨਹੀਂ ਵੀ ਹੈਗਾ, ਤਾਂ ਉਹਨਾਂ ਨੇ ਤੁਹਾਨੂੰ ਚੱਕ ਕੇ ਜਨਰਲ 'ਚ ਸ਼ਿਫਟ ਕਰ ਦੇਣਾ।
ਹਾਂ। ਠੀਕ ਹੈ।
ਇਹ ਨਹੀਂ ਕਿ ਤੁਹਾਡਾ ਪਰਫੋਰਮਾ ਮਤਲਬ ਕੈਂਡੀਡੇਚਰ ਕੈਂਸਲ ਕਰ ਦੇਣਗੇ, ਉਹਨਾਂ ਨੇ ਚੱਕ ਕੇ ਤੁਹਾਨੂੰ ਜਨਰਲ 'ਚ ਕਰ ਦੇਣਾ।
ਓਕੇ ਓਕੇ। ਠੀਕ ਹੈ, ਉੱਥੇ ਤਾਂ ਬੱਚੇ ਦਾ ਆਪਣਾ ਹੀ ਲਾਸ ਹੈ, ਜੇ ਨਹੀਂ ਹੈਗਾ ਫਿਰ ਤਾਂ ਹਨਾ।
ਹਾਂ ਹਾਂ ਹਾਂ, ਬਸ ਉਹ ਕੱਟ ਆਫ 'ਚ ਹੀ ਲੋਸ ਹੈ, ਬਾਕੀ ਇਹ ਨਹੀਂ ਹੈਗਾ ਕਿ ਬੰਦੇ ਨੂੰ ਬਾਹਰ ਕੱਢ ਦੇਣਗੇ।
ਬਿਲਕੁਲ। ਨਹੀਂ, ਇਹ ਜੋ ਨਵੇਂ ਕੈਂਡੀਡੇਟ ਨੇ ਜਿਨ੍ਹਾਂ ਨੇ ਹੁਣ ਦੋ ਹਜ਼ਾਰ ਪੱਚੀ 'ਚ ਅਪਲਾਈ ਕਰਨਾ, ਉਹ ਜ਼ਰੂਰ ਇਸ ਚੀਜ਼ ਦਾ ਧਿਆਨ ਰੱਖਣ ਵੀ ਜਿਹਦੇ ਕੋਲ ਈ ਡਬਲਯੂ ਐਸ ਦਾ ਜਾਂ ਬੀ ਸੀ ਦਾ ਜੋ ਵੀ ਸਰਟੀਫਿਕੇਟ ਹੈ ਨਾ ਹੈਗੇ ਨੇ।
ਹਾਂਜੀ ਹਾਂਜੀ। ਇੱਕ ਮੁੰਡਾ ਸੀ ਜੀ, ਇੱਕ ਮੁੰਡਾ ਸੀ, ਉਹਦੇ ਕੋਲ ਚੌਵੀ ਪੱਚੀ ਦਾ ਈ ਡਬਲਯੂ ਐਸ ਦਾ ਸਰਟੀਫਿਕੇਟ ਹੈਗਾ ਸੀਗਾ, ਦੋ ਹਜ਼ਾਰ ਤੇਈ ਚੌਵੀ ਵਾਲਾ ਨਹੀਂ ਹੈਗਾ ਸੀ।
ਹਾਂ। ਓਕੇ।
ਹੁਣ ਦੋ ਹਜ਼ਾਰ ਤੇਈ ਚੌਵੀ ਵਾਲਾ ਤਾਂ ਬਣਨਾ ਨਹੀਂ, ਤਾਂ ਉਹਨਾਂ ਨੂੰ ਈ ਡਬਲਯੂ ਐਸ ਚ ਪਾਣਗੇ, ਉਹ ਜਨਰਲ ਚ ਪਾਣਗੇ ਸੋਰੀ।
ਹਾਂ। ਓਕੇ। ਹਾਂ ਹਾਂ ਹਾਂ।
ਵੀ ਮਤਲਬ ਸਰਟੀਫਿਕੇਟ ਪਹਿਲਾਂ ਸਾਰੇ ਆਪਦੇ ਤਿਆਰ ਕਰਕੇ ਹੀ ਰੱਖਣ, ਜ਼ਿਆਦਾਤਰ ਤਾਂ ਇਹੀ ਮਤਲਬ ਹੁੰਦੀ ਹੈ। ਤੇ ਬਾਕੀ ਕੁੜੀਆਂ ਪੰਜਾਬ ਰੈਜ਼ੀਡੈਂਸ ਦਾ ਜ਼ਰੂਰ ਸਰਟੀਫਿਕੇਟ ਲੈ ਕੇ ਜਾਣ, ਕਿਉਂਕਿ ਬੜੀਆਂ ਕੁੜੀਆਂ ਵਾਪਸ ਮੁੜਦੀਆਂ।
ਕੁੜੀਆਂ ਮੇਨਲੀ ਜਿਹੜਾ ਦੇਖ ਐਸਸੀ ਕਾਸਟ ਵਾਲੇ ਨੇ ਜਾਂ ਜਨਰਲ ਕਾਸਟ ਵਾਲੇ ਨੇ, ਉਹ ਕਲੀਅਰ ਕਰਦੇ ਕਿਹਨੂੰ?
ਸਾਰੇ ਸਾਰੇ ਸਾਰੇ, ਭਾਵੇਂ ਕੋਈ ਜਨਰਲ ਕਾਸਟ ਹੈ, ਈ ਡਬਲਯੂ ਪੰਜਾਬ ਰੈਜ਼ੀਡੈਂਸ ਜ਼ਰੂਰੀ ਹੈ ਜੀ।
ਸਾਰੀਆਂ ਕੁੜੀਆਂ ਨੂੰ, ਸਾਰੀਆਂ ਕੁੜੀਆਂ ਨੂੰ ਜਾਂ ਪੰਜਾਬ ਰੈਜ਼ੀਡੈਂਸ ਦਾ ਜ਼ਰੂਰੀ ਹੈ। ਓਕੇ।
ਹਾਂ, ਭਾਵੇਂ ਉਹ ਈ ਡਬਲਯੂ ਐਸ ਹੈ, ਭਾਵੇਂ ਜਨਰਲ ਹੈ, ਭਾਵੇਂ ਬੀ ਸੀ ਹੈ, ਜ਼ਰੂਰੀ ਹੈ।
ਹਰ ਇੱਕ ਕੁੜੀ ਨੂੰ ਚਾਹੀਦਾ।
ਹਰ ਇੱਕ ਕੁੜੀ ਨੂੰ ਚਾਹੀਦਾ ਜੀ।
ਠੀਕ ਹੈ ਜੀ, ਠੀਕ ਹੈ। ਹੋਰ?
ਤੇ ਇਸ ਤੋਂ ਬਾਅਦ ਆਪਣਾ ਮਤਲਬ ਜਦੋਂ ਚੈੱਕਲਿਸਟ ਦੇ ਦਿੰਦੇ ਤੇ ਸਾਰੇ ਮਤਲਬ ਦੋ ਦੋ ਫੋਟੋ ਸ਼ੀਟਾਂ ਜ਼ਰੂਰ ਲੈ ਕੇ ਜਾਣ, ਜ਼ਰੂਰ, ਮਤਲਬ ਇੰਪੋਰਟੈਂਟ ਹੈ ਵੀ ਉੱਥੋਂ ਵਾਪਸ ਭੇਜਦੇ ਆ, ਫਿਰ ਲਾਈਨਾਂ 'ਚ ਲੱਗਦੇ ਆ ਤੇ ਇਹ ਚੱਕਰ 'ਚ ਪੈ ਜਾਂਦਾ।
ਓਕੇ। ਹਾਂ ਹਾਂ ਹਾਂ, ਉਹ ਆਪਣਾ ਹੀ ਟਾਈਮ ਵੇਸਟ ਹੁੰਦਾ ਬੱਚੇ ਦਾ ਉਹਦਾ ਫਿਰ।
ਤੇ ਉਸ ਤੋਂ ਬਾਅਦ ਮਤਲਬ ਦੋ ਜਿਹੜੀ ਫੋਟੋ ਲੈ ਕੇ ਜਾਣੀ, ਉਹਨਾਂ ਦੋ ਆਪਣੇ ਉੱਪਰ ਸਾਈਨ ਕਰ ਲੈਣ, ਮਤਲਬ ਸੈਲਫ ਟੈਸਟ ਹੋ ਜਾਣਗੀਆਂ।
ਹੂੰ।
ਉਸ ਤੋਂ ਬਾਅਦ ਤੁਹਾਨੂੰ ਮਤਲਬ ਜਿਹੜੀ ਆਪਣੀ ਫਾਈਲ ਮਤਲਬ ਜਿਹੜੀ ਸ਼ੁਰੂ ਤੋਂ ਬਣੀ ਹੁੰਦੀ ਹੈ ਲਾਈਕ ਟਰਾਇਲ ਦੀ ਤੇ ਸਾਰੀ, ਮਤਲਬ ਜਿਹੜੀ ਫਾਈਲ ਆਪਾਂ ਨੂੰ ਮਿਲਦੀ ਹੈ ਟਰਾਇਲ ਟਾਈਮ ਦੀ, ਉਹ ਫਾਈਲ ਤੁਹਾਨੂੰ ਫੜਾ ਦੇਣਗੇ ਉੱਥੇ।
ਹਾਂ ਹਾਂ ਹਾਂ। ਠੀਕ ਹੈ।
ਤੇ ਉਹ ਫਾਈਲ ਪਕੜਾ ਕੇ ਤੁਹਾਨੂੰ ਅੱਗੇ ਲੈ ਜਾਣਗੇ। ਅੱਗੇ ਕੰਪਿਊਟਰ ਮਤਲਬ ਅੱਗੇ ਪਹਿਲਾਂ ਤਿੰਨ ਚਾਰ ਜਣੇ ਬੈਠੇ ਹੋਏ ਆ, ਇੱਕ ਜਣਾ ਪਹਿਲਾਂ ਪਹਿਲਾਂ ਮਤਲਬ ਜਿਵੇਂ ਲਾਈਨ ਬੈਠੇਗੀ, ਮੰਨ ਕੇ ਚਲੋ ਗਿਆਰਾਂ ਜਣਿਆਂ ਦੀ ਜਾਂ ਵੀਹ ਜਣਿਆਂ ਦੀ ਲਾਈਨ ਹੈ, ਉਹ ਬੈਠੇਗੀ, ਉਹ ਪਹਿਲਾਂ ਆਪਦਾ ਕੈਟਾਗਰੀ ਦਾ ਸਰਟੀਫਿਕੇਟ ਚੈੱਕ ਕਰਵਾਏਗੀ, ਫਿਰ ਉਹਨੂੰ ਵਾਪਸ ਬਿਠਾ ਦੇਣਗੇ।
ਹਾਂ ਹਾਂ। ਠੀਕ ਹੈ।
ਫਿਰ ਉਸ ਤੋਂ ਬਾਅਦ ਉਹਨਾਂ ਦੀ ਐਜੂਕੇਸ਼ਨ ਡਿਟੇਲ ਚੈੱਕ ਕਰਨਗੇ, ਮਤਲਬ ਤਿੰਨ ਜਣੇ ਬੈਠੇ ਹੋਏ ਐਜੂਕੇਸ਼ਨ ਡਿਟੇਲ ਚੈੱਕ ਕਰਨਗੇ।
ਠੀਕ ਹੈ। ਹਾਂ।
ਉਸ ਤੋਂ ਬਾਅਦ ਤੁਹਾਨੂੰ ਉਹ ਮਤਲਬ ਦਸ ਮਤਲਬ ਟੇਬਲ ਲੱਗੇ ਆ, ਦਸ ਟੇਬਲ ਤੇ ਵੱਖ ਵੱਖ ਕੰਪਿਊਟਰ ਪਏ ਹੋਏ ਆ, ਤੇ ਉੱਥੇ ਮਤਲਬ ਅਪਲੋਡ ਕਰਦੇ ਆ, ਮਤਲਬ ਓਰੀਜਨਲ ਸਰਟੀਫਿਕੇਟ ਵਿਖਾ ਕੇ ਉੱਥੇ ਉੱਥੇ ਉਹਨਾਂ ਨੇ ਅਪਲੋਡ ਕਰ ਲੈਣੇ ਆ।
ਹਾਂ। ਓਕੇ।
ਤੇ ਮਤਲਬ ਇੱਕ ਜਣਾ ਉੱਥੇ ਪੰਜਾਬ ਪੁਲਿਸ ਦਾ ਬੈਠਾ ਹੋਏਗਾ ਤੇ ਇੱਕ ਜਣਾ ਟੀ ਸੀ ਐਸ ਦਾ ਬੈਠਾ ਹੋਏਗਾ।
ਠੀਕ ਹੈ।
ਤੇ ਜਿਹੜੀ ਮਤਲਬ ਤੁਹਾਡਾ ਸਰਟੀਫਿਕੇਟ ਸਹੀ ਹੁੰਦਾ ਗਿਆ ਚੈੱਕ ਕਰਦੇ ਗਏ, ਉਹ ਤੁਹਾਡੀ ਫੋਟੋ ਸਟੇਟ ਤੇ ਉਹ ਲਿਖ ਕੇ ਲਾ ਦੇਣਗੇ ਤੇ ਐਂਡ ਤੇ ਉਹ ਫੋਟੋ ਸਟੇਟਾਂ ਸਾਰੀਆਂ ਰੱਖ ਲੈਣਗੇ ਤੇ ਓਰੀਜਨਲ ਤੁਹਾਨੂੰ ਵਾਪਸ ਕਰ ਦੇਣਗੇ।
ਓਕੇ। ਸਮਝ ਗਿਆ। ਤੇ ਫੋਟੋਜ਼ ਕਿੰਨੀਆਂ ਵਗੈਰਾ ਲਾ ਫੋਟੋਜ਼ ਕਿੰਨੀਆਂ ਲੱਗਦੀਆਂ ਨੇ?
ਹਾਂਜੀ, ਤੇ ਜੇ ਫੋਟੋਜ਼ ਐਡਮਿਟ ਕਾਰਡ ਤੇ ਹੀ ਲਾਣੀ ਹੈ ਜੀ, ਹੋਰ ਤਾਂ ਕਿਤੇ ਲਾਣੀ ਨਹੀਂ ਬਸ।
ਬਸ ਇੱਕ ਹੀ ਫੋਟੋ ਦੀ ਨੀਡ ਹੈ।
ਹਾਂ, ਮਤਲਬ ਦੋ ਐਡਮਿਟ ਕਾਰਡ ਵੀ ਦੋ ਹੀ ਲੈ ਕੇ ਜਾਣ, ਮੈਂ ਤਾਂ ਇਹੀ ਕਹਾਂਗਾ।
ਓਕੇ।
ਜਿੰਨੀਆਂ ਵੀ ਚੀਜ਼ਾਂ ਇਹਨਾਂ ਦੀਆਂ ਦੋ ਦੋ ਫੋਟੋ ਸਟੇਟਾਂ ਜ਼ਰੂਰ ਲੈ ਕੇ ਜਾਣ ਜੀ ਬੱਚੇ, ਕਿਉਂਕਿ ਉੱਥੋਂ ਵਾਪਸ ਭੇਜਦੇ ਆ, ਫੋਟੋ ਸਟੇਟ ਉਹ ਕਰਕੇ ਨਹੀਂ ਦਿੰਦੇ ਭਾਵੇਂ ਇੱਕ ਵੀ ਹੋਏ।
ਹਾਂ ਹਾਂ ਹਾਂ, ਉਹ ਤਾਂ ਹੈ।
ਪਿਛਲੀ ਵਾਰ ਤਾਂ ਉਹਨਾਂ ਨੇ ਕਰਤੀ ਸੀ, ਪਰ ਐਤਕੀ ਉਹਨਾਂ ਨੇ ਫੋਟੋ ਸਟੇਟ ਨਹੀਂ ਕੋਈ ਵੀ ਕਰਕੇ ਦਿੱਤੀ।
ਨਹੀਂ, ਬੱਚੇ ਨੂੰ ਥੋੜ੍ਹੀ ਅਵੇਅਰਨੈਸ ਪਹਿਲਾਂ ਹੀ ਚਾਹੀਦੀ ਆ, ਤਾਂ ਹੀ ਆਪਾਂ ਵੀਡੀਓ ਅਪਲੋਡ ਕਰ ਰਹੇ ਹਾਂ ਵੀ ਬੱਚੇ ਪਹਿਲਾਂ ਹੀ ਉਸ ਚੀਜ਼ ਨੂੰ ਲੈ ਕੇ ਧਿਆਨ ਰੱਖਣ ਵੀ।
ਹਾਂਜੀ ਹਾਂਜੀ। ਹਾਂ, ਹਾਂਜੀ ਹਾਂਜੀ। ਤੇ ਬਾਕੀ ਥੋੜਾ ਜਿੰਨੇ ਵੀ ਬੱਚਾ ਜਲਦੀ ਜਾਣ ਦਾ ਟਰਾਈ ਕਰਨ, ਭਾਵੇਂ ਕੋਈ ਗਿਆਰਾਂ ਵਜੇ ਵਾਲਾ, ਭਾਵੇਂ ਕੋਈ ਕਿੰਨੇ ਵਜੇ ਵਾਲਾ ਵੀ ਹੈ, ਕਿਉਂਕਿ ਜਿਹੜੇ ਤਾਂ ਬਾਅਦ ਚ ਲੱਗਦੇ ਆ, ਮਤਲਬ ਕਿ ਚਲੋ ਗਿਆਰਾਂ ਬਾਰਾਂ ਵਜੇ ਲਾਈਨ ਚ ਲੱਗਦੇ ਆ, ਔਰ ਸ਼ਾਮ ਨੂੰ ਪੰਜ ਛੇ ਵਜੇ ਤੋਂ ਪਹਿਲਾਂ ਵਿਹਲੇ ਨਹੀਂ ਹੁੰਦੇ ਜੀ।
ਹਾਂ। ਓਕੇ।
ਹਾਂਜੀ, ਮਤਲਬ ਜਿੰਨੇ ਵੀ ਬੱਚੇ ਸਾਰੇ ਟਰਾਈ ਕਰਨ ਪਹਿਲਾਂ।
ਜੇ ਮੰਨ ਲਾ ਕੋਈ ਬੱਚਾ ਨੌ ਵਜੇ ਗਿਆ ਹੈ, ਐਂਟਰ ਕੀਤਾ ਹੈ, ਤਾਂ ਕਿੰਨੇ ਵਜੇ ਤੱਕ ਵਿਹਲਾ ਹੋ ਸਕਦਾ?
ਜਿਹੜਾ ਬੱਚਾ ਨੌ ਵਜੇ ਗਿਆ, ਉਹ ਕੁੱਲ ਮਿਲਾ ਕੇ ਜੇ ਤਾਂ ਲਾਈਨ 'ਚ ਪਿੱਛੇ ਲੱਗ ਗਿਆ ਜੀ, ਫਿਰ ਤਾਂ ਤਿੰਨ ਚਾਰ ਤਾਂ ਹਰ ਕਿਸੇ ਨੂੰ ਵੱਜ ਹੀ ਜਾਂਦੇ ਆ ਜੀ। ਕੋਈ ਕੁੜੀਆਂ ਪਹਿਲਾਂ ਹੋ ਜਾਂਦੀਆਂ ਫਰੀ, ਮੁੰਡਿਆਂ ਨੂੰ ਤਿੰਨ ਕੁ ਤਿੰਨ ਕੁ ਤਾਂ ਵੱਜ ਜਾਂਦੇ ਆ, ਕੋਈ ਦੋ ਦੋ ਤੋਂ ਤਿੰਨ ਦੇ ਵਿੱਚ, ਦੋ ਤੋਂ ਤਿੰਨ ਦੇ ਵਿੱਚ ਵਿੱਚ।
ਓਕੇ। ਹੂੰ। ਓਕੇ। ਉੱਥੇ ਫਿਰ ਖਾਣ ਪੀਣ ਦਾ ਕਿ ਬਾਹਰੋਂ ਹੀ ਸਾਰਾ?
ਨਾ ਜੀ, ਪਹਿਲਾਂ ਖਾ ਕੇ ਜਾਣ ਸਾਰੇ, ਅੰਦਰ ਤਾਂ ਕੁਛ ਵੀ ਨਹੀਂ, ਬਸ ਪਾਣੀ। ਉਹ ਤਾਂ ਉਹ ਟੀ ਸੀ ਐਸ ਵਾਲੇ ਵੀ ਲੜਦੇ ਵੀ ਸਾਨੂੰ ਰੋਟੀ ਕਿੰਨੇ ਖਵਾਣੀ ਹੈ, ਜਵਾਕਾਂ ਨੂੰ ਤਾਂ ਕੀ ਉਹਨਾਂ ਨੇ ਪੁੱਛਣਾ ਕੁਛ।
ਤੁਸੀਂ ਪਾਰਟੀ ਕਰ ਦੋ।
ਪਾਰਟੀ ਤੁਸੀਂ ਕਰੋ ਫਿਰ।
ਮੈਂ ਕਰ ਦੇਣਾ ਤੈਨੂੰ, ਤੂੰ ਪਾਰਟੀ ਦਾ ਹੀ ਰਹਿਣਾ ਮੈਂ ਤੈਨੂੰ।
ਹਾਂਜੀ, ਚਲੋ ਫਿਰ ਮੈਂ ਆ ਜਾਣਾ ਤੇ ਕਰ ਦੋ ਫਿਰ ਪਾਰਟੀ।
ਹਾਂ, ਤੈਨੂੰ ਕਰ ਦੇਣਾ ਪਾਰਟੀ ਮੈਂ। ਅੱਛਾ, ਹੋਰ ਕੋਈ ਦੇਖ ਕੋਈ ਜਾਣਕਾਰੀ ਕੁਛ ਕਿਸੇ ਤਰ੍ਹਾਂ ਦੀ ਕੋਈ ਰਹਿੰਦੀ ਹੋਵੇ ਕੁਛ?
ਹੋਰ ਕੀ ਜੀ। ਸਰ, ਹੋਰ ਸਟਾਫ ਕੋਆਪਰੇਟਿਵ ਬੜਾ ਹੀ ਜ਼ਿਆਦਾ, ਮਤਲਬ ਕੋਈ ਕੋਈ ਚੀਜ਼ ਆਉਣ ਦੀ ਟੈਨਸ਼ਨ ਹੀ ਨਹੀਂ ਹੁੰਦੀ।
ਹਾਂ, ਉਹ ਤਾਂ ਕੋਆਪਰੇਟ ਤਾਂ ਹੈਗਾ ਸਰ। ਠੀਕ ਹੈ। ਜਿਵੇਂ ਕੋਈ ਬੱਚੇ ਦੇ ਜਿਵੇਂ ਆਧਾਰ ਕਾਰਡ ਤੇ ਕੋਈ ਮਿਸਟੇਕ ਹੋ ਗਈ ਜਾਂ ਫਿਰ ਕਿਸੇ ਹੋਰ ਚੀਜ਼ ਤੇ ਤਾਂ ਮਿਸਟੇਕਸ ਹੋ ਜਾਂਦੀਆਂ ਨੇ ਸਾਰੀਆਂ, ਤਾਂ ਉੱਥੇ ਹੀ ਐਟ ਏ ਟਾਈਮ ਤੇ ਕਵਰ ਕਰ ਦਿੰਦੇ ਨੇ ਨਾ ਉਹ?
ਹਾਂ, ਉਹ ਉਹ ਨਵਾਂ ਲੈ ਜਾਓ, ਜਦੋਂ ਨਵਾਂ ਲੈ ਕੇ ਜਾਵਾਂਗੇ ਨਾ, ਬਸ ਉੱਥੇ ਉਹ ਤੁਹਾਨੂੰ ਨਿੱਕੀ ਜਿਹੀ ਐਪਲੀਕੇਸ਼ਨ ਲਿਖਾ ਲੈਣਗੇ ਤੇ ਬਸ।
ਹਾਂ, ਸਵੈ ਕੁਐਸਚਨ ਲਿਖਾਈ।
ਹਾਂ, ਮਤਲਬ ਛੋਟੀ ਜਿਹੀ ਐਪਲੀਕੇਸ਼ਨ ਲਿਖਵਾ ਲੈਂਦੇ ਆ ਤੇ ਬਸ, ਮਤਲਬ ਬੱਚੇ ਨੂੰ ਕੁਝ ਨਹੀਂ ਹੋਣ ਦਿੰਦੇ ਉਹ, ਮਤਲਬ ਉਹ ਸਾਰਾ ਕੁਝ ਆਪ ਕਰ ਲੈਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ, ਮਤਲਬ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਕਿਸੇ ਵੀ ਬੱਚੇ ਨੂੰ ਵੀ ਜੇ ਕੋਈ ਗਲਤੀ ਵੀ ਹੈ, ਕੋਈ ਕਰੈਕਸ਼ਨ ਹੈ, ਕੁਝ ਵੀ ਆ, ਤਾਂ ਐਟ ਏ ਟਾਈਮ ਤੇ ਤੁਹਾਡੇ ਹੱਲ ਹੈਗੇ ਨੇ ਸਾਰੇ।
ਉਹ ਬਿਲਕੁਲ ਨਹੀਂ ਜੀ, ਬਿਲਕੁਲ ਵੀ ਨਹੀਂ। ਹਾਂ ਹਾਂ, ਸਾਰਾ ਕੁਝ ਅਗਰ ਨਹੀਂ ਵੀ ਕੁਝ ਹੁੰਦਾ ਤਾਂ ਤੁਹਾਨੂੰ ਦਸ ਦਿਨ ਦਾ ਟਾਈਮ ਦੇ ਦਿੰਦੇ ਆ, ਮਤਲਬ ਹੋਲਡ ਤੇ ਪਾ ਦਿੰਦੇ ਆ, ਕਹਿੰਦੇ ਜਦੋਂ ਮਰਜ਼ੀ ਤੁਸੀਂ।
ਬਿਲਕੁਲ ਬਿਲਕੁਲ। ਜਿਵੇਂ ਕੋਈ ਬੱਚੇ ਦਾ ਹਨਾ ਲਾ ਲਾ ਕੋਈ ਕਿਸੇ ਦੇ ਬੱਚੇ ਦਾ ਕੋਈ ਪੇਪਰ ਕਲੈਸ਼ ਹੋ ਰਿਹਾ, ਤਾਂ ਇਦਾਂ ਕਰਕੇ ਹਨਾ ਬੱਚਾ ਜਿਵੇਂ ਲਾ ਲਾ ਮੇਰਾ ਛੇ ਨੂੰ ਆ ਡੀਵੀ ਹਨਾ, ਤਾਂ ਮੈਂ ਕੀ ਪਹਿਲਾਂ ਜਾ ਸਕਦਾ ਹੈ ਜਾਂ ਬਾਅਦ ਚ ਜਾ ਸਕਦਾ ਇਦਾਂ?
ਹਾਂਜੀ। ਮਤਲਬ ਵੈਸੇ ਮੈਨੂੰ ਲੱਗਦਾ ਤਾਂ ਨਹੀਂ, ਬਾਕੀ ਇਹ ਤਾਂ ਉਹਨਾਂ ਨੂੰ ਪੁੱਛਣ ਤੇ, ਬਾਕੀ ਜੇ ਪੁੱਛੋਗੇ ਤਾਂ ਮੇਰੇ ਹਿਸਾਬ ਤੇ ਉਹ ਕਰ ਦੇਣਗੇ।
ਠੀਕ ਹੈ।
ਬਾਕੀ ਜੇ ਬੰਦਾ ਅੰਦਰੋਂ ਜਾ ਕੇ ਪੁੱਛ ਕੇ ਆਏ ਨਾ, ਬਾਹਰੋਂ ਤਾਂ ਨਹੀਂ ਉਹਨਾਂ ਨੇ ਕੁਝ ਕਹਿਣਾ, ਬਾਹਰੋਂ ਤਾਂ ਕਹਿਣਗੇ ਨਹੀਂ ਨਹੀਂ, ਪਰ ਜੇ ਅੰਦਰ ਜਾ ਕੇ ਪੁੱਛ ਕੇ ਆਓਗੇ ਤਾਂ ਮੇਰੇ ਹਿਸਾਬ ਤੇ ਕਰ ਦੇਣਗੇ, ਕਿਉਂਕਿ ਇੱਕ ਕੁੜੀ ਸੀ, ਉਹਦਾ ਇੱਕ ਸਰਟੀਫਿਕੇਟ ਸੀਗਾ, ਉਹ ਨਹੀਂ ਮਿਲਿਆ ਕੱਲ, ਤੇ ਉਹ ਅੱਜ ਆ ਕੇ, ਵੈਸੇ ਉਹਨੂੰ ਦਸ ਤਰੀਕ ਦਾ ਟਾਈਮ ਦਿੱਤਾ ਸੀ, ਉਹਨੇ ਅੱਜ ਹੀ ਆ ਕੇ ਅਪਲੋਡ ਕਰਵਾ ਦਿੱਤਾ।
ਹਾਂ ਹਾਂ ਹਾਂ। ਅੱਛਾ। ਹਾਂ। ਓਕੇ, ਯਾਨੀ ਕਿ ਹੋ ਗਿਆ ਉਹਦਾ ਕੰਮ।
ਹਾਂ, ਮਤਲਬ ਉਹਦਾ ਵੀ ਹੋ ਗਿਆ ਕੰਮ, ਉਹਨੇ ਅੱਜ ਹੀ ਆ ਕੇ ਅਪਲੋਡ ਕਰਵਾ ਦਿੱਤਾ। ਵੈਸੇ ਉਹਦਾ ਕੱਲ ਹੋਈ ਹੋਏਗੀ ਤੇ ਉਹਦਾ ਜਿਵੇਂ ਨਹੀਂ ਹੋਏਗਾ ਕੋਈ ਸਰਟੀਫਿਕੇਟ ਉਹਦੇ ਕੋਲ, ਤੇ ਉਹਨੂੰ ਦਸ ਵਜੇ ਦਾ ਟਾਈਮ ਦਿੱਤਾ ਸੀ ਉਹਨਾਂ ਨੇ, ਤੇ ਪਰ ਉਹਨੇ ਆ ਕੇ ਅੱਜ ਹੀ ਕਰਾ ਦਿੱਤਾ।
ਠੀਕ ਹੈ।
ਜਿਵੇਂ ਜਿਵੇਂ ਹੋ ਜਾਂਦਾ ਇਹ ਕੋਈ ਮੈਨੂੰ ਨਹੀਂ ਲੱਗਦਾ ਕੋਈ ਚੱਕਰ ਹੋਏਗਾ, ਪੇਪਰ ਕਲੈਸ਼ ਹੀ ਹੁੰਦਾ ਭਾਵੇਂ।
ਹਾਂ, ਐਡਾ ਇਸ਼ੂ ਵਾਲਾ ਤਾਂ ਕੋਈ ਗੱਲ ਹੈ ਨਹੀਂ ਗੀ।
ਹਾਂਜੀ ਹਾਂਜੀ, ਵੀ ਇਹ ਨਹੀਂ ਹੈਗਾ ਉਹਨਾਂ ਡਾਕੂਮੈਂਟ ਵੈਰੀਫਿਕੇਸ਼ਨ ਕਰਨੀ ਹੈ, ਜਿਵੇਂ ਸਾਰੇ ਉਹ ਵੀ ਆਪਣੇ ਵਰਗੇ ਹੀ ਹੈ।
ਹਾਂ ਹਾਂ, ਉਹ ਤਾਂ ਹੈ। ਹੋਰ ਕੋਈ ਤੇਰੇ ਸਾਹਮਣੇ ਕੋਈ ਕਿਸ ਤਰ੍ਹਾਂ ਦੀ ਕੋਈ ਇਨਸੀਡੈਂਟ ਤੇਰੇ ਸਾਹਮਣੇ ਆਇਆ ਹੋਵੇ ਕੁਛ?
ਤੇ ਉਹ ਤਾਂ ਮਤਲਬ ਉਹ ਬਸ ਇਹੀ ਹੈ, ਕਿਸੇ ਬੱਚੇ ਕੋਲ ਸਰਟੀਫਿਕੇਟ ਨਹੀਂ ਹੁੰਦਾ ਜੀ, ਜਾਂ ਐਵੇਂ ਦਾ ਕੋਈ ਰੋਲਾ ਹੁੰਦਾ, ਹੋਰ ਤਾਂ ਕੋਈ ਰੋਲਾ ਨਹੀਂ ਪੈਂਦਾ। ਤੇ ਜਾਂ ਫਿਰ ਕਿਸੇ ਦਾ ਕੋਈ ਚੀਜ਼ ਗਲਤ ਅਪਲੋਡ ਹੋਈ ਹੁੰਦੀ ਹੈ, ਉਹ ਵੀ ਉਹ ਸਹੀ ਕਰ ਦਿੰਦੇ ਆ ਉਸੇ ਟਾਈਮ ਤੇ ਉਹਨੂੰ ਉਹਨੂੰ ਮਤਲਬ।
ਹਾਂ, ਚਲੋ ਇਹ ਤਾਂ ਵਧੀਆ। ਤੇਰਾ ਸਾਰੇ ਓਕੇ ਹੋ ਗਏ ਬ੍ਰਦਰ ਦੇ?
ਹਾਂਜੀ, ਬਿਲਕੁਲ ਜੀ, ਬਿਲਕੁਲ, ਸਭ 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 ਓਕੇ ਜੀ, ਸਭ ਓਕੇ ਹੋ ਗਿਆ।
ਏਦਾਂ ਹੀ ਆ, ਦੇਖਿਆ, ਅੰਡਰ ਗਾਈਡੈਂਸ ਰਹੋਗੇ ਸਾਰਾ ਕੁਝ ਸਹੀ ਹੁੰਦਾ।
ਹਾਂਜੀ ਹਾਂਜੀ ਸਰ, ਤਾਂ ਹੀ ਤੁਹਾਨੂੰ ਪਹਿਲਾਂ ਫੋਨ ਲਾਈਦਾ ਜੀ।
ਉਹ ਤਾਂ ਹੈ। ਚਲੋ ਪਤਾ ਕੀ ਆ, ਹੁਣ ਮੈਂ ਬੱਚੇ ਨੂੰ ਦੱਸਦਾ, ਚਲੋ ਉਹ ਤਾਂ ਅੱਡ ਗੱਲ ਆ ਹਨਾ, ਬਟ ਜਦੋਂ ਇੱਕ ਰਿਵਿਊ ਆ ਜਾਂਦਾ ਬੱਚੇ ਦਾ ਕਿਸੇ ਦਾ, ਤਾਂ ਉਹ ਬੱਚੇ ਨੂੰ ਥੋੜਾ ਹੌਸਲਾ ਹੋ ਜਾਂਦਾ ਵੀ ਚਲੋ ਹਨਾ ਇਸ ਸਾਲ ਵਾਲਾ ਹੀ ਆ, ਤੇ ਫਿਰ ਵੀ ਹਨਾ ਤੇ ਵਧੀਆ।
ਹਾਂਜੀ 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 ਸਰ। ਹਾਂਜੀ ਸਰ, ਨਹੀਂ ਬਾਕੀ ਬਿਲਕੁਲ।
ਪਰ ਇੱਕ ਚਲੋ ਹਨਾ ਇੱਕ ਬੈਸਟ ਚੀਜ਼ ਜਿਹੜੀ ਬੱਚਿਆਂ ਨੂੰ ਮੈਂ ਤਾਂ ਦੱਸਦਾ ਹੀ ਰਹਿਣਾ ਹਨਾ, ਤੂੰ ਆਪਣੇ ਵੱਲੋਂ ਇੱਕ ਚੀਜ਼ ਦੱਸ ਦੇ ਕਿ ਜਿਹੜੇ ਹੁਣ ਦੋ ਹਜ਼ਾਰ ਪੱਚੀ ਵਾਲੇ ਬੱਚੇ ਨੇ ਉਹ ਕਿਹੜੀ ਡਾਕੂਮੈਂਟ ਨੂੰ ਲੈ ਕੇ ਅੱਗੇ ਜਿਹੜੀ ਗਲਤੀ ਨਾ ਕਰਨ ਜਾਂ ਕੁਝ ਵੀ ਚੀਜ਼ ਆ ਉਸ ਚੀਜ਼ ਬਾਰੇ ਕੀ ਕਹਿਣਾ ਚਾਹੁੰਦਾ?
ਹਾਂਜੀ ਹਾਂਜੀ ਸਰ, ਜਿਹੜਾ ਜਿਹੜਾ ਮੇਨ ਡਾਕੂਮੈਂਟ ਹੈ ਨਾ ਸਰ, ਉਹ ਹੈਗਾ ਕੈਟੇਗਰੀ।
ਠੀਕ ਹੈ।
ਟੈਂਥ ਪਲੱਸ ਟੂ ਸਾਰਿਆਂ ਨੇ ਕੀਤੀ ਹੋਈ ਹੈ, ਕੋਈ ਦਿੱਕਤ ਨਹੀਂ।
ਬਿਲਕੁਲ। ਹਾਂ
I D proof Aadhaar card ਤਾਂ ਹਰ ਬੰਦੇ ਕੋਲ ਹੀ ਹੈਗਾ ਜੀ।
ਹਾਂ।
ਮੇਨ ਜਿਹੜੀ ਦਿੱਕਤ ਆਉਂਦੀ ਹੈ ਜੀ, ਉਹ ਆਉਂਦੀ ਸਿਰਫ ਕੈਟੇਗਰੀ ਦੇ ਸਰਟੀਫਿਕੇਟ ਦੇ। ਕੈਟੇਗਰੀ ਦਾ ਸਰਟੀਫਿਕੇਟ ਸਰ ਜਿਹੜਾ ਆਪਣਾ ਅਪਲੋਡ ਕੀਤਾ ਨਾ ਉਸ ਸਾਲ ਦਾ, ਜਿਵੇਂ ਹੁਣ ਮੰਨ ਕੇ ਚਲੋ ਦੋ ਹਜ਼ਾਰ ਤੇਈ ਚੌਵੀ ਦਾ ਆਪਾਂ ਨੂੰ ਸਰਟੀਫਿਕੇਟ ਚਾਹੀਦਾ ਸੀਗਾ, ਦੋ ਹਜ਼ਾਰ ਚੌਵੀ ਪੱਚੀ ਜਾ ਕੇ ਕਈ ਬੱਚੇ ਕੀ ਕਰਦੇ ਆ, ਉਹ ਸਰਟੀਫਿਕੇਟ ਸੱਟ ਦਿੰਦੇ ਆ ਵੀ ਇਹ ਸਰਟੀਫਿਕੇਟ ਦਾ ਧਿਆਨ ਨਹੀਂ ਹੁੰਦਾ ਵੀ ਕਿੱਥੇ ਹੈਗਾ ਕਿੱਥੇ ਨਹੀਂ ਹੈਗਾ।
ਠੀਕ ਹੈ। ਓਕੇ। ਹਾਂ
ਪਰ ਜਿਹੜਾ ਜਿਹੜੇ ਈਅਰ ਦਾ ਕੈਟੇਗਰੀ ਸਰਟੀਫਿਕੇਟ ਅਪਲੋਡ ਕੀਤਾ, ਉਹੀ ਈਅਰ ਦਾ ਕੈਟੇਗਰੀ ਸਰਟੀਫਿਕੇਟ ਉੱਥੇ ਲੈ ਕੇ ਜਾਣਾ, ਉਹ ਉਹਦਾ ਜ਼ਰੂਰ ਧਿਆਨ ਰੱਖਣਾ।
ਹਾਂ। ਓਕੇ।
ਇਹ ਨਹੀਂ ਕਿ ਤੁਸੀਂ ਬਾਅਦ ਚ ਸਰਟੀਫਿਕੇਟ ਬਣਵਾ ਰਹੇ ਹੋ, ਉਸ ਤੋਂ ਐਗਜ਼ਾਮ ਤੋਂ ਪਹਿਲਾਂ ਆਪਦਾ ਕੈਟੇਗਰੀ ਸਰਟੀਫਿਕੇਟ ਬਣਵਾ ਕੇ ਰੱਖ ਲਓ ਧਿਆਨ ਨਾਲ ਆਪਦਾ ਵੀ, ਤਾਂ ਕਿ ਤੁਹਾਨੂੰ ਅੱਗੇ ਕੋਈ ਦਿੱਕਤ ਨਾ ਆਏ।
ਹਾਂ ਹਾਂ ਹਾਂ।
ਮੇਨ ਸਿਰਫ ਕੈਟੇਗਰੀ ਸਰਟੀਫਿਕੇਟ ਹੈ, ਹੋਰ ਕੋਈ ਚੀਜ਼ ਮੇਨ ਨਹੀਂ ਹੈ।
ਮੇਨ ਕੈਟਾਗਰੀ ਸਰਟੀਫਿਕੇਟ ਦਾ। Okay okay.
ਹਾਂਜੀ ਹਾਂਜੀ, ਮੇਨ ਸਿਰਫ ਉਹ ਹੈ। ਪਲੱਸ ਵਨ ਟੂ ਸਾਰਿਆਂ ਕੋਲ ਹੈ ਜੀ, ਟੈਂਥ ਪਲੱਸ ਟੂ ਤੇ ਆਧਾਰ ਕਾਰਡ ਵੋਟ ਕਾਰਡ ਸਾਰਿਆਂ ਕੋਲ ਹੁੰਦਾ ਜੀ।
ਬਿਲਕੁਲ ਬਿਲਕੁਲ ਬਿਲਕੁਲ। ਹਾਂ
ਕੈਟੇਗਰੀ ਸਰਟੀਫਿਕੇਟ ਦੇ ਬੱਚੇ ਅੜਦੇ ਪਏ ਆ ਸਾਰੇ ਉੱਥੇ, ਜਿਹੜਾ ਕੋਈ ਅੜਦਾ ਵੀ।
ਹਾਂ। ਮੇਨ ਉਹ 'ਚ ਇਸ਼ੂ ਪੈਂਦਾ ਹੈ।
ਕੈਟੇਗਰੀ ਸਰਟੀਫਿਕੇਟ ਮੇਨ ਹੈ ਜੀ ਬਸ।
ਠੀਕ ਹੈ।
ਤੇ ਕੁੜੀਆਂ ਦਾ ਪੰਜਾਬ ਰੈਜ਼ੀਡੈਂਸ ਵੀ ਬਣਾ ਲੈਣ ਵੀ ਨਾਲ ਕੈਟੇਗਰੀ ਸਰਟੀਫਿਕੇਟ ਦੇ।
ਓਕੇ ਓਕੇ ਓਕੇ. ਮੁੰਡਿਆਂ ਲਈ ਕੋਈ ਹੋਰ ਡਾਕੂਮੈਂਟ?
ਹਾਂਜੀ ਹਾਂਜੀ ਹਾਂਜੀ। ਬਸ ਜੀ ਇਹੀ ਸੀਗੇ ਡਾਕੂਮੈਂਟ ਤਾਂ ਸਾਰੇ, ਹੋਰ ਤਾਂ ਕੋਈ ਡਾਕੂਮੈਂਟਸ ਹੈ ਹੀ ਨਹੀਂ ਸੀ।
ਠੀਕ ਹੈ, ਠੀਕ ਹੈ।
ਸਗੋਂ ਸਗੋਂ ਬਾਕੀ ਬੱਚੇ ਤਾਂ ਬੜੇ ਡਾਕੂਮੈਂਟਸ ਲੈ ਕੇ ਆਏ ਹੋਏ ਸੀਗੇ, ਉਹ ਫਿਰ ਉਹਨਾਂ ਨੂੰ ਦਿੱਕਤ ਆਉਂਦੀ ਸੀ ਉੱਥੇ ਅਰੇਂਜ ਕਰਨ ਚ, ਵੀ ਮੰਗਦੇ ਕੋਈ ਸੀ, ਫੜਾ ਕੋਈ ਦਿੰਦੇ ਸੀਗੇ।
ਹਾਂ ਹਾਂ। <laughs> ਹਾਂ ਹਾਂ। ਨਹੀਂ ਨਹੀਂ, ਬਿਲਕੁਲ ਕਿਸੇ ਚੀਜ਼ ਦੀ ਕੋਈ ਟੈਨਸ਼ਨ ਨਹੀਂ।
ਤੇ ਬਾਕੀ
ਆਹ ਵੀਡੀਓ ਜਿਹੜੀ ਬੱਚਿਆਂ ਦੀ ਡੀਵੀ ਹੋਣੀ ਆ, ਤੁਸੀਂ ਉਹਨਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇੱਕ ਸੌ ਇੱਕ ਪਰਸੈਂਟ ਜਿਹੜੀ ਸਹੀ ਜਾਣਕਾਰੀ ਆ।
ਹਾਂਜੀ ਹਾਂਜੀ
ਤੇ ਇਹ ਸਭ ਤੋਂ ਪਹਿਲੀ ਗੱਲ ਆ, ਨੀਚੇ ਕਮੈਂਟ 'ਚ ਵਧਾਈ ਜ਼ਰੂਰ ਦੇ ਦਿਓ, ਕਿਉਂਕਿ ਇੱਕ ਘਰ ਦੇ ਵਿੱਚ ਦੋਨੋਂ ਭਾਈ ਇਹ Punjab Police Constable ਦੇ ਵਿੱਚ ਲੱਗੇ ਹੋਏ ਨੇ, ਤੇ ਇਸੇ ਸਾਲ ਇਹਨਾਂ ਦੇ ਬਹੁਤ ਸਾਰੀਆਂ ਜਿਹੜੀਆਂ ਖੁਸ਼ੀਆਂ ਆਉਣੀਆਂ ਨੇ ਘਰੇ। ਠੀਕ ਹੈ।
ਹਾਂਜੀ ਸਰ, ਜ਼ਰੂਰ ਸਰ, ਆਪਾਂ ਪਾਰਟੀ ਵੀ ਕਰਾਂਗੇ ਜਲਦੀ ਤੁਹਾਨੂੰ।
ਤੇ ਅੱਛਾ, ਹੁਣ ਪਾਰਟੀ ਤੇ ਆ ਗਿਆ।
ਕਰਾਂਗੇ, ਬਸ ਹੋ ਜੇ ਫਾਈਨਲ ਰਿਜ਼ਲਟ ਆ ਜੇ, ਪਾਰਟੀ ਤਾਂ ਕਰਨੀ ਕਰਨੀ ਹੈ।
ਹਾਂ ਹਾਂ, ਹੋ ਜਾਣਾ ਸਾਰਾ ਕੁਝ।
ਹਾਂਜੀ ਹਾਂਜੀ
ਬਾਕੀ ਸਾਰੇ ਬੱਚਿਆਂ ਨੂੰ ਆਲ ਦਾ ਬੈਸਟ ਮੇਰੇ ਵੱਲੋਂ, ਠੀਕ ਹੈ। ਆਪਣਾ ਜੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਕੁਝ ਵੀ ਆ, ਤਾਂ ਐਨੀ ਟਾਈਮ ਮੈਨੂੰ ਕਾਲ ਕਰ ਲਿਓ, ਮੈਂ ਹਮੇਸ਼ਾ ਤੁਹਾਡੀ ਸੇਵਾ 'ਚ ਹਾਜ਼ਰ ਹਾਂ।
ਹਾਂਜੀ sir, thank you for your guidance.
ਠੀਕ ਹੈ ਬਾਡੀ, ਠੀਕ ਹੈ, okay, love you.
Okay okay sir, okay.